ਯਤਨ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਕਰ ਰਹੇ ਨੇ। ਸਿੱਖ ਜਗਤ ਦੀ ਮਹਾਨ ਹਸਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਉਹ ਵੀ ਸਜ ਬੈਠੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚਾਵਲਾ ਸਾਹਿਬ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸਮੁੱਚਾ ਖਾਲਸਾ ਪੰਥ ਇੱਥੇ ਹਾਜ਼ਰ ਹੈ। ਨਿਹੰਗ ਸਿੰਘ ਜਥੇਬੰਦੀਆਂ, ਸੇਵਾ ਪੰਥੀ, ਕਾਰ ਸੇਵਾ ਵਾਲੇ, ਨਿਰਮਲੇ, ਉਦਾਸੀਨ। ਇਹ ਗੁਰੂ ਨਾਨਕ ਸਾਹਿਬ ਦੀ ਇੱਕ ਫੁਲਵਾੜੀ ਹੈ। ਕਈ ਵਾਰ ਅਸੀਂ ਬਹੁਤਾ ਜ਼ੋਰ ਲਾ ਬੈਨੇ ਹਾਂ, ਇੱਕੇ ਰੰਗ ਦੇ ਹੀ ਕਰ ਦਿਆਂਗੇ ਸਾਰਿਆਂ ਨੂੰ, ਕਿਸੇ ਕੋਲੋਂ ਨਹੀਂ ਹੋਏ। ਕਿਸੇ ਧਰਮ ਦੇ ਰਹਿਬਰ ਪੈਗੰਬਰ ਕੋਲੋਂ ਵੀ ਇਹ ਕੌਤਕ ਨਹੀਂ ਨੇਪਰੇ ਚੜਿਆ। ਨਾ ਕਿਸੇ ਜਥੇਦਾਰ ਕੋਲੋਂ ਹੀ ਚੜਨਾ ਹੈ, ਨਾ ਕਿਸੇ ਧਰਮ ਦੇ ਆਗੂ ਕੋਲੋਂ ਹੀ ਚੜਨਾ ਹੈ। ਗੁਰੂ ਨਾਨਕ ਸਾਹਿਬ ਬਗੀਚਾ ਹੈ, ਬਗੀਚੇ ਵਿੱਚ ਰੰਗ ਬਰੰਗੇ ਫੁੱਲ ਨੇ। ਜਿੰਨੀ ਛੇਤੀ ਸਮਝ ਲਓ, ਇਹਦਾ ਗੁਲਦਸਤਾ ਬਣਾ ਲਓ, ਇਕੱਠੇ ਰਹਿਣਾ ਕਬੂਲ ਲਓ, ਸਿੱਖੀ ਪ੍ਰਫੁੱਲਤ ਰਹੇਗੀ। ਜੇ ਮੈਂ ਨੂੰ ਹੀ ਪੰਥ ਸਮਝਣਾ ਹੈ ਤੇ ਯਾਦ ਰੱਖਿਓ, ਮੈਂ ਕਦੇ ਵੀ ਪ੍ਰਫੁੱਲਤ ਨਹੀਂ ਹੁੰਦੀ। ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਇੱਥੇ ਨਿਮਰਤਾ ਪ੍ਰਵਾਨ ਹੈ। ਪੰਥ ਦਾ ਆਗੂ ਕੇਵਲ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਹੈ। ਉਹੀ ਰੁੱਖ ਹੈ, ਉਹੀ ਜੜ ਹੈ। ਆਪਾਂ ਸਾਰੇ ਡਾਲੀਆਂ ਫਲ ਫੁੱਲ ਪਾਉਂਦੇ ਹਾਂ। ਠੀਕ ਹੈ, ਕੋਈ ਡਾਲੀ ਵੱਡੀ ਹੈ, ਕੋਈ ਮੇਰੇ ਵਰਗੀ ਛੋਟੀ ਹੋਵੇਗੀ। ਕਿਸੇ ਨੇ ਦੋ ਫੀਸਦੀ ਪੰਥ ਲਈ ਕੀਤਾ, ਕਿਸੇ ਨੇ ਵੀਹ ਫੀਸਦੀ ਕੀਤਾ ਹੈ। ਜੇ ਪੰਥ ਨੂੰ ਪ੍ਰਫੁੱਲਤ ਰੱਖਣਾ, ਇਕੱਠੇ ਹੋ ਜਾਓ। ਸਨਾਤਨ ਦੀ ਪਿੱਠ ਪਿਛਲੇ ਵਕਤ ਲੱਗੀ ਹੀ ਵਰਨ ਵੰਡ ਦੇ ਝਗੜੇ ਕਾਰਨ ਸੀ, ਇਕੱਠੇ ਨਹੀਂ ਹੋ ਸਕੇ। ਤੇ ਜੇ ਸਾਡੇ ਜਥੇਬੰਦੀਆਂ ਦੇ ਝਗੜੇ ਨਾ ਨਿਬੜੇ, ਇਕੱਠੇ ਨਾ ਹੋਏ, ਤੇ ਜਿਹੜੀ ਸਤਾਰਾਂ ਵਾਰ ਦਿੱਲੀ ਜਿੱਤੀ ਹੈ ਉਹਦਾ ਸੁਪਨਾ ਭੁੱਲ ਜਾਓ। ਜੇ ਇਕੱਠੇ ਹੋ ਗਏ ਤੇ ਦਾ ਅਠਾਰਵੀਂ ਵਾਰ ਵੀ ਖਾਲਸੇ ਦਾ ਲੱਗ ਜਾਂਦਾ ਹੈ। ਦਾਸ ਇੱਥੇ ਬਾਣੀ ਤੋਂ ਸੰਕੋਚਦਾ ਹੈ, ਸਮੇਂ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬੋਲੇ ਸੋ ਨਿਹਾਲ।